ਅੱਜ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਬਾਬਾ ਦੀਪ ਸਿੰਘ ਜੀ ਦੇ ਨਾਮ ਤੋਂ, ਕਿਉਂਕਿ ਅੱਜ ਹੈਗਾ ਐਤਵਾਰ ਤੇ ਅਸੀਂ ਜਾਣਾ ਬਾਬਾ ਦੀਪ ਸਿੰਘ ਗੁਰੂ ਘਰ, ਜੋ ਕਿ ਸਾਡੇ ਸ਼ਹਿਰ ਦੇ ਲਾਗੇ ਹੈਗਾ। ਇੱਥੋਂ ਘੱਟ ਤੋਂ ਘੱਟ 30 ਤੋਂ 35 ਕਿਲੋਮੀਟਰ ਪੈ ਜਾਂਦਾ। ਤੇ ਅੱਜ ਮਿੱਤਰੋ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਬੱਦਲ ਬਹੁਤ ਹੋਏ ਪਏ ਆ। ਤੇ ਜਲਦੀ ਜਲਦੀ ਕਰਕੇ ਘਰ ਦਾ ਕੰਮ ਤੇ ਚੱਲਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਵੱਲ। ਇੱਧਰ ਮਿੱਤਰੋ ਠੰਡੀ ਠੰਡੀ ਹਵਾ ਦੇ ਵਿੱਚ ਅੰਮ੍ਰਿਤ ਨੂੰ ਮਸਤੀ ਚੜ੍ਹੀ ਪਈ ਹੈ, ਤੜਕੇ ਤੜਕੇ ਖੁਸ਼ ਹੋਈ ਜਾਂਦੀ ਹੈ ਪੂਰੀ। ਇੱਧਰ ਜੋਤੀ ਵੀ ਜਲਦੀ ਜਲਦੀ ਆਟਾ ਗੁੰਨ ਕੇ ਤਿਆਰ ਕਰੀ ਜਾਂਦੀ, ਕਿਉਂਕਿ ਪਾਪੇ ਹੋਰਾਂ ਨੇ ਜਾਣਾ ਹੁੰਦਾ ਖੇਤ। ਸੋਚਿਆ ਰੋਟੀ ਬਣਾ ਕੇ ਰੱਖ ਜਾਈਏ, ਕਿਉਂਕਿ ਅਸੀਂ ਆਉਂਦੇ ਵੇਲੇ ਲੇਟ ਹੋ ਜਾਵਾਂਗੇ ਬਹੁਤ ਜ਼ਿਆਦਾ। ਇੱਧਰ ਅੰਮ੍ਰਿਤ ਵੀ ਬਰਤਨ ਇਕੱਠੇ ਕਰ ਕਰਕੇ ਰੱਖੀ ਜਾਂਦੀ ਹੈ, ਲੱਗਦਾ ਇਹਨੂੰ ਵੀ ਗੁਰੂ ਘਰ ਜਾਣ ਦੀ ਬਹੁਤ ਹੀ ਜ਼ਿਆਦਾ ਕਾਹਲੀ ਆ। ਆਹ ਦੇਖੋ ਮਿੱਤਰੋ ਨਿੱਕੇ ਨਿੱਕੇ ਹੱਥਾਂ ਨਾਲ। ਤੇ ਮੈਂ ਵੀ ਇੱਧਰ ਅੱਗ ਬਾਲ ਰਿਹਾ ਸੀ, ਤੰਦੂਰੀ ਦੇ ਵਿੱਚ ਪਾਣੀ ਗਰਮ ਕਰ ਰਿਹਾ ਸੀ, ਕਿਉਂਕਿ ਠੰਡੀ ਠੰਡੀ ਚੱਲ ਰਹੀ ਹੈ ਹਵਾ ਤੇ ਠੰਡੇ ਪਾਣੀ ਨਾਲ ਨਹਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਣਾ। ਤੇ ਇੱਧਰ ਅੰਮ੍ਰਿਤ ਫੇਰ ਮੇਰੇ ਕੋਲ ਆ ਕੇ ਨਿੱਕੇ ਨਿੱਕੇ ਹੱਥਾਂ ਨਾਲ ਨਿੱਕੇ ਨਿੱਕੀਆਂ ਲੱਕੜਾਂ ਤੋੜ ਕੇ ਦੇ ਰਹੀ ਆ ਮੈਨੂੰ। ਤੇ ਬਾਕੀ ਇਹ ਆ ਸਾਡੇ ਘਰ ਦਾ ਵਿਊ। ਓਏ ਓਏ ਅੰਮ੍ਰਿਤ, ਕੀ ਕਰੀ ਜਾਂਦਾ? ਕੀ ਕਰੀ ਜਾਂਦਾ? ਪਾਣੀ ਚਲਾਈ ਖੜਾ ਟੂਟੀ। ਵਾਹਿਗੁਰੂ ਕਰਦੇ ਬੁੱਗੇ, ਵਾਹਿਗੁਰੂ ਵਾਹਿਗੁਰੂ। ਆ ਦੇਖੋ ਕਿੰਨਾ ਸਿਆਣਾ ਅੰਮ੍ਰਿਤ ਸਾਡਾ। ਬਾਕੀ ਸਾਰੇ ਕੰਮ ਜੋਤੀ ਨੇ ਨਿਬੇੜਤੇ ਸੀ ਤੇ ਅੰਮ੍ਰਿਤ ਨੂੰ ਵੀ ਨਵਾ ਕੇ ਉਹਨੇ ਤਿਆਰ ਕਰਤਾ ਸੀ। ਬਸ ਇੱਕ ਕੰਮ ਰਹਿ ਗਿਆ ਸੀ, ਜੋ ਕਿ ਮਨੀ ਪਲਾਂਟ ਨੂੰ ਪਾਣੀ ਪਾਉਣਾ ਸੀ। ਉਹਦੇ ਵਾਸਤੇ ਜੋਤੀ ਨੇ ਮੈਨੂੰ ਕਹਿਤਾ ਸੀ। ਹੁਣ ਮੈਂ ਆਇਆ ਮਨੀ ਪਲਾਂਟ ਨੂੰ ਪਾਣੀ ਪਾਉਣ ਵਾਸਤੇ ਛੱਤ ਤੇ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਮੋਟਰਸਾਈਕਲ ਕੋਲੇ। ਘਰ ਦੇ ਸਾਰੇ ਕੰਮ ਨਿਬੇੜਨ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਗੁਰੂ ਘਰ ਵੱਲ ਤੇ ਮੋਟਰਸਾਈਕਲ ਇੱਧਰ ਆਪਣਾ ਰੈਡੀ ਖੜਾ। ਜੋਤੀ ਆ ਜਾ ਯਾਰ, ਲੇਟ ਹੋਈ ਜਾਂਦੇ, ਬਹੁਤ ਜ਼ਿਆਦਾ ਲੇਟ ਹੋ ਗਏ। ਲਓ ਮਿੱਤਰੋ, ਇੱਧਰ ਜੋਤੀ ਤੇ ਅੰਮ੍ਰਿਤ ਵੀ ਤਿਆਰ ਹੋ ਕੇ ਆ ਗਏ ਆ। ਚੱਲਦੇ ਹਾਂ ਹੁਣ ਗੁਰੂ ਘਰ ਵੱਲ ਤੇ ਮਿਲਦੇ ਹਾਂ ਆਪਾਂ ਗੁਰੂ ਘਰ ਪਹੁੰਚ ਕੇ। ਪੂਰੇ 1 ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਦਰਸ਼ਨ ਕਰ ਲਓ ਜੀ ਸਾਰੇ ਜਣੇ। ਮੋਟਰਸਾਈਕਲ ਮੈਂ ਇੱਥੇ ਖੜਾਤਾ ਜੀ। ਤੇ ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ। ਚੱਲੀਏ ਜੋਤੀ ਅੱਗੇ, ਆਜੋ ਫਿਰ। ਚੱਪਲਾਂ ਉੱਥੇ ਜਾ ਕੇ ਖੋਲਾਂਗੇ, ਕੋਲੇ ਜਾ ਕੇ ਨਾ ਬੁੱਗੇ। ਵਾਹਿਗੁਰੂ ਕਰਦੇ ਨੇ।
ਇਹ ਚੱਪਲਾਂ ਮੈਂ ਪਿਛਲੀ ਵਾਰੀ ਵੀ ਦੇਖੀ ਸੀ। ਇਹ ਚੱਪਲਾਂ ਮੈਂ ਪਿਛਲੀ ਵਾਰੀ ਵੀ।
ਇਹ ਹੈ ਜੀ ਗੁਰੂ ਘਰ ਦਾ ਮੇਨ ਗੇਟ। ਇੱਧਰ ਸੱਜੇ ਹੱਥ ਦੇਗ ਘਰ ਹੈ ਜੀ, ਇੱਥੋਂ ਸਾਰੇ ਜਣੇ ਦੇਗ ਲੈ ਕੇ ਫੇਰ ਹੀ ਅੰਦਰ ਜਾਂਦੇ ਨੇ। ਤੇ ਹੁਣ ਮੈਂ ਵੀ ਮਿੱਤਰੋ ਇੱਥੋਂ ਦੇਗ ਲੈਣ ਜਾਊਂਗਾ। ਦੇਗ ਲੈਣ ਮੈਂ ਜਾ ਰਿਹਾ ਜੀ ਤੇ ਦੇਗ ਲੈ ਕੇ ਮੈਂ ਆ ਗਿਆ। ਮੈਂ ਤੇ ਜੋਤੀ ਤੇ ਅੰਮ੍ਰਿਤ, ਹੁਣ ਤਿੰਨੇ ਅਸੀਂ ਅੰਦਰ ਐਂਟਰ ਕਰਾਂਗੇ। ਅੰਦਰ ਕੈਮਰਾ ਬਿਲਕੁਲ ਵੀ ਅਲਾਊਡ ਹੈ ਨਹੀਂ, ਮੈਂ ਫਿਰ ਵੀ ਤੁਹਾਨੂੰ ਦਿਖਾ ਦਿੰਦਾ ਜੀ। ਕਰ ਲਓ ਜੀ ਦਰਸ਼ਨ ਸਾਰੇ ਜਣੇ। ਆਹ ਦੇਖ ਸਕਦੇ ਆ ਜੀ ਸਾਰੇ ਚਾਰੇ ਪਾਸੇ ਇਹ ਸਾਰਾ ਹਾਲ ਭਰਿਆ ਹੁੰਦਾ ਜੀ। ਅੱਜ ਅਸੀਂ ਥੋੜ੍ਹੇ ਜਿਹੇ ਸਦਿਆਂ ਆ ਗਏ ਹਾਂ, ਤਾਂ ਕਰਕੇ ਭੀੜ ਥੋੜ੍ਹੀ ਘੱਟ ਆ। ਦਰਸ਼ਨ ਕਰਨ ਤੋਂ ਬਾਅਦ ਅਸੀਂ ਬਾਹਰਲੀ ਸਾਈਡ ਆ ਗਏ ਹਾਂ। ਅੰਮ੍ਰਿਤ ਛਕ ਰਹੀ ਹੈ ਜੀ ਦੇਗ ਪ੍ਰਸ਼ਾਦ। ਇਹ ਬਹੁਤ ਹੀ ਪਿਆਰ ਨਾਲ ਦੇਗ ਪ੍ਰਸ਼ਾਦ ਨੂੰ ਛਕਦੀ ਆ। ਅੰਮ੍ਰਿਤ ਮੱਥਾ ਟੇਕੀ ਜਾਂਦੀ ਹੈ ਬਈ, ਵਾਹਿਗੁਰੂ ਕਰੀ ਜਾਂਦੀ ਹੈ।
ਵਾਹਿਗੁਰੂ ਵਾਹਿਗੁਰੂ।
ਸਾਰੇ ਹੁਣ ਆ ਰਹੇ ਆ ਜੀ ਤੇ ਅਸੀਂ ਹੁਣ ਘਰ ਨੂੰ ਵਾਪਸ ਜਾ ਰਹੇ ਹਾਂ। ਇੱਥੇ ਲੱਗੀ ਹੁੰਦੀ ਹੈ ਜੀ ਪਾਣੀ ਦੀ ਸੇਵਾ, ਜੋ ਚੱਲਦੀ ਹੀ ਰਹਿੰਦੀ ਹੈ। ਹੁਣ ਅਸੀਂ ਆ ਗਏ ਹਾਂ, ਵਾਪਸ ਜਾ ਰਹੇ ਹਾਂ ਘਰ ਨੂੰ। ਇਹ ਹੈ ਜੀ ਸਾਡਾ ਬਾਜ਼ਾਰ, ਜਿੱਥੇ ਸਾਡਾ ਕਦੇ-ਕਦੇ ਗੇੜਾ ਲੱਗਦਾ ਤੇ ਜਿਸ ਕਰਕੇ ਜੋਤੀ ਕਹਿੰਦੀ ਅੱਜ ਬਾਜ਼ਾਰ ਵਿੱਚ ਦੀ ਆਪਾਂ ਹੋ ਕੇ ਚੱਲਾਂਗੇ, ਕੁਛ ਘਰ ਵਰਤਣ ਵਾਲਾ ਸਮਾਨ ਲੈਣਾ। ਤੇ ਅੱਜ ਐਤਵਾਰ ਹੋਣ ਦੇ ਕਾਰਨ ਜ਼ਿਆਦਾ ਦੁਕਾਨਾਂ ਨਹੀਂ ਖੁੱਲ੍ਹੀਆਂ ਤੇ ਇੱਕ ਦੋ ਦੁਕਾਨਾਂ ਸਾਨੂੰ ਖੁੱਲ੍ਹੀਆਂ ਮਿਲੀਆਂ ਤੇ ਜਿੱਥੋਂ ਜੋਤੀ ਸਮਾਨ ਲੈ ਰਹੀ ਆ।
ਦੇਖਣਾ ਖੋਲ ਕੇ ਨਾ ਕਿ ਨਹੀਂ? ਖੋਲ ਕੇ ਦਿਖਾ ਦੇ। ਮੇਰੇ ਗਮਲੇ ਹੈਗੇ ਆ, ਪਰ ਰਬੜ ਦੇ ਦੇ। ਇਹ ਖੁੱਲ ਜਾਂਦਾ? ਹੈਂ? ਤਾਂ ਫਿਰ ਚੱਲੂਗਾ ਕਿਵੇਂ ਇਹ?
ਜੋਤੀ ਨੇ ਲੈਣਾ ਸੀ ਫਰਸ਼ ਤੇ ਮਾਰਨ ਵਾਸਤੇ ਪੋਚਾ ਤੇ ਉਹ ਉਹਨੇ ਲੈ ਲਿਆ। ਹੁਣ ਅਸੀਂ ਜਾਵਾਂਗੇ ਘਰ ਵੱਲ ਨੂੰ। ਬਾਜ਼ਾਰੋਂ ਬਾਹਰ ਨਿਕਲਦੇ ਹੀ ਅਸੀਂ ਰੁਕੇ ਪੰਪ ਤੇ ਪੈਟਰੋਲ ਪਵਾਉਣ ਵਾਸਤੇ। ਘੱਟ ਤੋਂ ਘੱਟ ਅਸੀਂ 10-15 ਮਿੰਟ ਉਡੀਕਦੇ ਰਹੇ, ਆਵਾਜ਼ਾਂ ਵੀ ਮਾਰੀਆਂ, ਉਡੀਕਦੇ ਰਹੇ, ਕੋਈ ਹੁਣ ਵੀ ਆਉਂਦਾ, ਹੁਣ ਵੀ ਆਉਂਦਾ ਪੈਟਰੋਲ ਪਾਉਣ ਵਾਸਤੇ, ਲੇਕਿਨ ਉੱਥੇ ਕੋਈ ਨਹੀਂ ਆਇਆ। ਮੇਰੀ ਓਨਰ ਨੂੰ ਇੱਕ ਹੀ ਬੇਨਤੀ ਆ ਕਿ ਭਾਜੀ ਤੂੰ ਤੇਰੇ ਵਰਕਰ ਚੇਂਜ ਕਰ ਲਾ, ਨਹੀਂ ਤਾਂ ਤੈਨੂੰ ਇਹ ਬੱਕਰੀਆਂ ਚਾਰਨ ਲਾ ਦੇਣਗੇ। ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਤੇ ਸਾਰੀ ਜਗ੍ਹਾ ਘੁੰਮ ਘੁਮਾ ਕੇ ਹੁਣ ਅਸੀਂ ਪਹੁੰਚ ਗਏ ਹਾਂ ਘਰੇ। ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਹਾਂ, ਸਬਸਕ੍ਰਾਈਬ ਵੀ ਕਰ ਦਿਓ। ਜੇਕਰ ਵਲੌਗ ਵਧੀਆ ਨਹੀਂ ਲੱਗਿਆ ਤਾਂ ਦੂਸਰੀ ਵਾਰ ਦੇਖ ਲਿਓ, ਸ਼ਾਇਦ ਦੂਸਰੀ ਵਾਰ ਵਧੀਆ ਲੱਗ ਜੇ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।